pahalgam ਹ.ਮਲੇ ਤੋਂ ਬਾਅਦ ਹੁਣ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ gautam gambhir ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇੱਕ ਮੇਲ ਹੈ ਜਿਹੜੀ ਉਹ gautam gambhir ਨੂੰ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ ਯੂ. ਤਾਂ gautam gambhir ਦੇ ਵੱਲੋਂ ਦਿੱਲੀ ਦੇ ਇੱਕ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ gautam gambhir ਦੇ ਵੱਲੋਂ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਈਪੀ ਐਡਰੈਸ ਆ ਜਿਹੜਾ ਉਹ ਖੰਗਾਲਿਆ ਜਾ ਰਿਹਾ ਕਿ ਕਿੱਥੋਂ ਇਸ ਮੇਲ ਨੂੰ ਭੇਜਿਆ ਗਿਆ। ਤਾਂ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੇ gautam gambhir, ਜਿਨ੍ਹਾਂ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ ਇਹ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਇੱਕ ਮੇਲ gautam gambhir ਨੂੰ ਭੇਜੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ ਯੂ, ਜਿਸ ਤੋਂ ਬਾਅਦ gautam gambhir ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਉਸ ਸ਼ਿਕਾਇਤ ਦੇ ਜ਼ਰੀਏ gautam gambhir ਨੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ ਵੀ ਕੀਤੀ ਹੈ। ਤਾਂ ਸਾਬਕਾ ਐਮਪੀ ਰਹਿ ਚੁੱਕੇ ਨੇ gautam gambhir, ਤਾਂ ਹੁਣ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੇ, ਜਿਸ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਹੀ ਪਹਿਲਗਾਮ ਦੇ ਵਿੱਚ ਇੱਕ ਵੱਡਾ ਅੱਤਵਾਦੀ ਹਮਲਾ ਹੁੰਦਾ ਹੈ, ਜਿਸ ਦੇ ਵਿੱਚ ਸਤਾਈ ਸੈਲਾਨੀ ਨੇ ਜਿਹੜੇ ਉਹ ਮਾਰੇ ਜਾਂਦੇ ਨੇ। ਤਾਂ ਹੁਣ ਇੱਕ ਹੋਰ ਜਾਨੋਂ ਮਾਰਨ ਦੀ ਧਮਕੀ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੂੰ ਦਿੱਤੀ ਗਈ ਹੈ। ਇੱਕ ਮੇਲ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਭਾਰਤੀ ਕ੍ਰਿਕਟ ਟੀਮ ਦੇ ਕੋਚ gautam gambhir ਨੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਜਦੋਂ ਸ਼ਿਕਾਇਤ ਦਰਜ ਕਰਵਾਈ ਗਈ ਤਾਂ gautam gambhir ਨੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਵੀ ਕੀਤੀ ਹੈ। ਤਾਂ ਦਿੱਲੀ ਦੇ ਥਾਣੇ ਦੇ ਵਿੱਚ ਇਹ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਹੁਣ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਸ ਮੇਲ ਦਾ ਆਈਪੀ ਐਡਰੈਸ ਆ ਜਿਹੜਾ ਉਹ ਪਤਾ ਕੀਤਾ ਜਾ ਰਿਹਾ ਹੈ। ਇਹ ਪਤਾ ਕੀਤਾ ਜਾ ਰਿਹਾ ਕਿ ਕਿਸ ਦੇ ਵੱਲੋਂ ਇਸ ਮੇਲ ਨੂੰ ਭੇਜਿਆ ਗਿਆ। ਹਾਲਾਂਕਿ ਜ਼ਿਕਰਯੋਗ ਹੈ ਕਿ ਆਈਐਸਆਈਐਸ ਦੇ ਵੱਲੋਂ ਇਹ ਮੇਲ ਆ ਜਿਹੜੀ ਉਹ ਕੀਤੀ ਗਈ ਹੈ, ਪਰ ਪੁਲਿਸ ਆ ਜਿਹੜੀ ਉਹ ਪੂਰੇ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕਰ ਰਹੀ ਹੈ। gautam gambhir ਨੇ ਦੂਜੇ ਪਾਸੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਕੀਤੀ ਹੈ। pahalgam ਹ.ਮਲੇ ਤੋਂ ਬਾਅਦ ਹੁਣ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ gautam gambhir ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇੱਕ ਮੇਲ ਹੈ ਜਿਹੜੀ ਉਹ gautam gambhir ਨੂੰ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ ਯੂ. ਤਾਂ gautam gambhir ਦੇ ਵੱਲੋਂ ਦਿੱਲੀ ਦੇ ਇੱਕ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ gautam gambhir ਦੇ ਵੱਲੋਂ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਈਪੀ ਐਡਰੈਸ ਆ ਜਿਹੜਾ ਉਹ ਖੰਗਾਲਿਆ ਜਾ ਰਿਹਾ ਕਿ ਕਿੱਥੋਂ ਇਸ ਮੇਲ ਨੂੰ ਭੇਜਿਆ ਗਿਆ। ਤਾਂ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੇ gautam gambhir, ਜਿਨ੍ਹਾਂ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ ਇਹ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਇੱਕ ਮੇਲ gautam gambhir ਨੂੰ ਭੇਜੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ ਯੂ, ਜਿਸ ਤੋਂ ਬਾਅਦ gautam gambhir ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਉਸ ਸ਼ਿਕਾਇਤ ਦੇ ਜ਼ਰੀਏ gautam gambhir ਨੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ ਵੀ ਕੀਤੀ ਹੈ। ਤਾਂ ਸਾਬਕਾ ਐਮਪੀ ਰਹਿ ਚੁੱਕੇ ਨੇ gautam gambhir, ਤਾਂ ਹੁਣ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੇ, ਜਿਸ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਹੀ pahalgam ਦੇ ਵਿੱਚ ਇੱਕ ਵੱਡਾ ਅੱਤਵਾਦੀ ਹਮਲਾ ਹੁੰਦਾ ਹੈ, ਜਿਸ ਦੇ ਵਿੱਚ ਸਤਾਈ ਸੈਲਾਨੀ ਨੇ ਜਿਹੜੇ ਉਹ ਮਾਰੇ ਜਾਂਦੇ ਨੇ। ਤਾਂ ਹੁਣ ਇੱਕ ਹੋਰ ਜਾਨੋਂ ਮਾਰਨ ਦੀ ਧਮਕੀ ਭਾਰਤੀ cricket ਟੀਮ ਦੇ ਕੋਚ ਨੂੰ ਦਿੱਤੀ ਗਈ ਹੈ। ਇੱਕ ਮੇਲ ਕੀਤੀ ਗਈ ਹੈ, ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਭਾਰਤੀ cricket ਟੀਮ ਦੇ ਕੋਚ gautam gambhir ਨੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਜਦੋਂ ਸ਼ਿਕਾਇਤ ਦਰਜ ਕਰਵਾਈ ਗਈ ਤਾਂ gautam gambhir ਨੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਵੀ ਕੀਤੀ ਹੈ। ਤਾਂ ਦਿੱਲੀ ਦੇ ਥਾਣੇ ਦੇ ਵਿੱਚ ਇਹ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਹੁਣ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਸ ਮੇਲ ਦਾ ਆਈਪੀ ਐਡਰੈਸ ਆ ਜਿਹੜਾ ਉਹ ਪਤਾ ਕੀਤਾ ਜਾ ਰਿਹਾ ਹੈ। ਇਹ ਪਤਾ ਕੀਤਾ ਜਾ ਰਿਹਾ ਕਿ ਕਿਸ ਦੇ ਵੱਲੋਂ ਇਸ ਮੇਲ ਨੂੰ ਭੇਜਿਆ ਗਿਆ। ਹਾਲਾਂਕਿ ਜ਼ਿਕਰਯੋਗ ਹੈ ਕਿ ਆਈਐਸਆਈਐਸ ਦੇ ਵੱਲੋਂ ਇਹ ਮੇਲ ਆ ਜਿਹੜੀ ਉਹ ਕੀਤੀ ਗਈ ਹੈ, ਪਰ ਪੁਲਿਸ ਆ ਜਿਹੜੀ ਉਹ ਪੂਰੇ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕਰ ਰਹੀ ਹੈ। gautam gambhir ਨੇ ਦੂਜੇ ਪਾਸੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਕੀਤੀ ਹੈ। pahalgam ਹਮਲੇ ਤੋਂ ਬਾਅਦ ਹੁਣ ਭਾਰਤੀ cricket ਟੀਮ ਦੇ ਕੋਚ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ gautam gambhir ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇੱਕ ਮੇਲ ਹੈ ਜਿਹੜੀ ਉਹ gautam gambhir ਨੂੰ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ ਯੂ. ਤਾਂ gautam gambhir ਦੇ ਵੱਲੋਂ ਦਿੱਲੀ ਦੇ ਇੱਕ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ gautam gambhir ਦੇ ਵੱਲੋਂ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਈਪੀ ਐਡਰੈਸ ਆ ਜਿਹੜਾ ਉਹ ਖੰਗਾਲਿਆ ਜਾ ਰਿਹਾ ਕਿ ਕਿੱਥੋਂ ਇਸ ਮੇਲ ਨੂੰ ਭੇਜਿਆ ਗਿਆ। ਤਾਂ ਭਾਰਤੀ cricket ਟੀਮ ਦੇ ਕੋਚ ਨੇ gautam gambhir, ਜਿਨ੍ਹਾਂ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ ਇਹ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਇੱਕ ਮੇਲ gautam gambhir ਨੂੰ ਭੇਜੀ ਗਈ ਹੈ, ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ ਯੂ, ਜਿਸ ਤੋਂ ਬਾਅਦ gautam gambhir ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਉਸ ਸ਼ਿਕਾਇਤ ਦੇ ਜ਼ਰੀਏ gautam gambhir ਨੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ ਵੀ ਕੀਤੀ ਹੈ। ਤਾਂ ਸਾਬਕਾ ਐਮਪੀ ਰਹਿ ਚੁੱਕੇ ਨੇ gautam gambhir, ਤਾਂ ਹੁਣ ਭਾਰਤੀ cricket ਟੀਮ ਦੇ ਕੋਚ ਨੇ, ਜਿਸ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਹੀ pahalgam ਦੇ ਵਿੱਚ ਇੱਕ ਵੱਡਾ ਅੱਤਵਾਦੀ ਹਮਲਾ ਹੁੰਦਾ ਹੈ, ਜਿਸ ਦੇ ਵਿੱਚ ਸਤਾਈ ਸੈਲਾਨੀ ਨੇ ਜਿਹੜੇ ਉਹ ਮਾਰੇ ਜਾਂਦੇ ਨੇ। ਤਾਂ ਹੁਣ ਇੱਕ ਹੋਰ ਜਾਨੋਂ ਮਾਰਨ ਦੀ ਧਮਕੀ ਭਾਰਤੀ cricket ਟੀਮ ਦੇ ਕੋਚ ਨੂੰ ਦਿੱਤੀ ਗਈ ਹੈ। ਇੱਕ ਮੇਲ ਕੀਤੀ ਗਈ ਹੈ, ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਭਾਰਤੀ cricket ਟੀਮ ਦੇ ਕੋਚ gautam gambhir ਨੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਜਦੋਂ ਸ਼ਿਕਾਇਤ ਦਰਜ ਕਰਵਾਈ ਗਈ ਤਾਂ gautam gambhir ਨੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਵੀ ਕੀਤੀ ਹੈ। ਤਾਂ ਦਿੱਲੀ ਦੇ ਥਾਣੇ ਦੇ ਵਿੱਚ ਇਹ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਹੁਣ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਸ ਮੇਲ ਦਾ ਆਈਪੀ ਐਡਰੈਸ ਆ ਜਿਹੜਾ ਉਹ ਪਤਾ ਕੀਤਾ ਜਾ ਰਿਹਾ ਹੈ। ਇਹ ਪਤਾ ਕੀਤਾ ਜਾ ਰਿਹਾ ਕਿ ਕਿਸ ਦੇ ਵੱਲੋਂ ਇਸ ਮੇਲ ਨੂੰ ਭੇਜਿਆ ਗਿਆ। ਹਾਲਾਂਕਿ ਜ਼ਿਕਰਯੋਗ ਹੈ ਕਿ ਆਈਐਸਆਈਐਸ ਦੇ ਵੱਲੋਂ ਇਹ ਮੇਲ ਆ ਜਿਹੜੀ ਉਹ ਕੀਤੀ ਗਈ ਹੈ, ਪਰ ਪੁਲਿਸ ਆ ਜਿਹੜੀ ਉਹ ਪੂਰੇ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕਰ ਰਹੀ ਹੈ। gautam gambhir ਨੇ ਦੂਜੇ ਪਾਸੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਕੀਤੀ ਹੈ।
pahalgam ਹ.ਮਲੇ ਤੋਂ ਬਾਅਦ ਹੁਣ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ gautam gambhir ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇੱਕ ਮੇਲ ਹੈ ਜਿਹੜੀ ਉਹ gautam gambhir ਨੂੰ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ ਯੂ. ਤਾਂ gautam gambhir ਦੇ ਵੱਲੋਂ ਦਿੱਲੀ ਦੇ ਇੱਕ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ gautam gambhir ਦੇ ਵੱਲੋਂ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਈਪੀ ਐਡਰੈਸ ਆ ਜਿਹੜਾ ਉਹ ਖੰਗਾਲਿਆ ਜਾ ਰਿਹਾ ਕਿ ਕਿੱਥੋਂ ਇਸ ਮੇਲ ਨੂੰ ਭੇਜਿਆ ਗਿਆ। ਤਾਂ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੇ gautam gambhir, ਜਿਨ੍ਹਾਂ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ ਇਹ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਇੱਕ ਮੇਲ gautam gambhir ਨੂੰ ਭੇਜੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ ਯੂ, ਜਿਸ ਤੋਂ ਬਾਅਦ gautam gambhir ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਉਸ ਸ਼ਿਕਾਇਤ ਦੇ ਜ਼ਰੀਏ gautam gambhir ਨੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ ਵੀ ਕੀਤੀ ਹੈ। ਤਾਂ ਸਾਬਕਾ ਐਮਪੀ ਰਹਿ ਚੁੱਕੇ ਨੇ gautam gambhir, ਤਾਂ ਹੁਣ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੇ, ਜਿਸ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਹੀ pahalgam ਦੇ ਵਿੱਚ ਇੱਕ ਵੱਡਾ ਅੱਤਵਾਦੀ ਹਮਲਾ ਹੁੰਦਾ ਹੈ, ਜਿਸ ਦੇ ਵਿੱਚ ਸਤਾਈ ਸੈਲਾਨੀ ਨੇ ਜਿਹੜੇ ਉਹ ਮਾਰੇ ਜਾਂਦੇ ਨੇ। ਤਾਂ ਹੁਣ ਇੱਕ ਹੋਰ ਜਾਨੋਂ ਮਾਰਨ ਦੀ ਧਮਕੀ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੂੰ ਦਿੱਤੀ ਗਈ ਹੈ। ਇੱਕ ਮੇਲ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਭਾਰਤੀ ਕ੍ਰਿਕਟ ਟੀਮ ਦੇ ਕੋਚ gautam gambhir ਨੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਜਦੋਂ ਸ਼ਿਕਾਇਤ ਦਰਜ ਕਰਵਾਈ ਗਈ ਤਾਂ gautam gambhir ਨੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਵੀ ਕੀਤੀ ਹੈ। ਤਾਂ ਦਿੱਲੀ ਦੇ ਥਾਣੇ ਦੇ ਵਿੱਚ ਇਹ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਹੁਣ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਸ ਮੇਲ ਦਾ ਆਈਪੀ ਐਡਰੈਸ ਆ ਜਿਹੜਾ ਉਹ ਪਤਾ ਕੀਤਾ ਜਾ ਰਿਹਾ ਹੈ। ਇਹ ਪਤਾ ਕੀਤਾ ਜਾ ਰਿਹਾ ਕਿ ਕਿਸ ਦੇ ਵੱਲੋਂ ਇਸ ਮੇਲ ਨੂੰ ਭੇਜਿਆ ਗਿਆ। ਹਾਲਾਂਕਿ ਜ਼ਿਕਰਯੋਗ ਹੈ ਕਿ ਆਈਐਸਆਈਐਸ ਦੇ ਵੱਲੋਂ ਇਹ ਮੇਲ ਆ ਜਿਹੜੀ ਉਹ ਕੀਤੀ ਗਈ ਹੈ, ਪਰ ਪੁਲਿਸ ਆ ਜਿਹੜੀ ਉਹ ਪੂਰੇ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕਰ ਰਹੀ ਹੈ। gautam gambhir ਨੇ ਦੂਜੇ ਪਾਸੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਕੀਤੀ ਹੈ। pahalgam ਹ.ਮਲੇ ਤੋਂ ਬਾਅਦ ਹੁਣ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ gautam gambhir ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇੱਕ ਮੇਲ ਹੈ ਜਿਹੜੀ ਉਹ gautam gambhir ਨੂੰ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ ਯੂ. ਤਾਂ gautam gambhir ਦੇ ਵੱਲੋਂ ਦਿੱਲੀ ਦੇ ਇੱਕ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ gautam gambhir ਦੇ ਵੱਲੋਂ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਈਪੀ ਐਡਰੈਸ ਆ ਜਿਹੜਾ ਉਹ ਖੰਗਾਲਿਆ ਜਾ ਰਿਹਾ ਕਿ ਕਿੱਥੋਂ ਇਸ ਮੇਲ ਨੂੰ ਭੇਜਿਆ ਗਿਆ। ਤਾਂ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੇ gautam gambhir, ਜਿਨ੍ਹਾਂ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ ਇਹ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਇੱਕ ਮੇਲ gautam gambhir ਨੂੰ ਭੇਜੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ ਯੂ, ਜਿਸ ਤੋਂ ਬਾਅਦ gautam gambhir ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਉਸ ਸ਼ਿਕਾਇਤ ਦੇ ਜ਼ਰੀਏ gautam gambhir ਨੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ ਵੀ ਕੀਤੀ ਹੈ। ਤਾਂ ਸਾਬਕਾ ਐਮਪੀ ਰਹਿ ਚੁੱਕੇ ਨੇ gautam gambhir, ਤਾਂ ਹੁਣ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੇ, ਜਿਸ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਹੀ pahalgam ਦੇ ਵਿੱਚ ਇੱਕ ਵੱਡਾ ਅੱਤਵਾਦੀ ਹਮਲਾ ਹੁੰਦਾ ਹੈ, ਜਿਸ ਦੇ ਵਿੱਚ ਸਤਾਈ ਸੈਲਾਨੀ ਨੇ ਜਿਹੜੇ ਉਹ ਮਾਰੇ ਜਾਂਦੇ ਨੇ। ਤਾਂ ਹੁਣ ਇੱਕ ਹੋਰ ਜਾਨੋਂ ਮਾਰਨ ਦੀ ਧਮਕੀ ਭਾਰਤੀ cricket ਟੀਮ ਦੇ ਕੋਚ ਨੂੰ ਦਿੱਤੀ ਗਈ ਹੈ। ਇੱਕ ਮੇਲ ਕੀਤੀ ਗਈ ਹੈ, ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਭਾਰਤੀ cricket ਟੀਮ ਦੇ ਕੋਚ gautam gambhir ਨੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਜਦੋਂ ਸ਼ਿਕਾਇਤ ਦਰਜ ਕਰਵਾਈ ਗਈ ਤਾਂ gautam gambhir ਨੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਵੀ ਕੀਤੀ ਹੈ। ਤਾਂ ਦਿੱਲੀ ਦੇ ਥਾਣੇ ਦੇ ਵਿੱਚ ਇਹ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਹੁਣ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਸ ਮੇਲ ਦਾ ਆਈਪੀ ਐਡਰੈਸ ਆ ਜਿਹੜਾ ਉਹ ਪਤਾ ਕੀਤਾ ਜਾ ਰਿਹਾ ਹੈ। ਇਹ ਪਤਾ ਕੀਤਾ ਜਾ ਰਿਹਾ ਕਿ ਕਿਸ ਦੇ ਵੱਲੋਂ ਇਸ ਮੇਲ ਨੂੰ ਭੇਜਿਆ ਗਿਆ। ਹਾਲਾਂਕਿ ਜ਼ਿਕਰਯੋਗ ਹੈ ਕਿ ਆਈਐਸਆਈਐਸ ਦੇ ਵੱਲੋਂ ਇਹ ਮੇਲ ਆ ਜਿਹੜੀ ਉਹ ਕੀਤੀ ਗਈ ਹੈ, ਪਰ ਪੁਲਿਸ ਆ ਜਿਹੜੀ ਉਹ ਪੂਰੇ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕਰ ਰਹੀ ਹੈ। gautam gambhir ਨੇ ਦੂਜੇ ਪਾਸੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਕੀਤੀ ਹੈ। pahalgam ਹਮਲੇ ਤੋਂ ਬਾਅਦ ਹੁਣ ਭਾਰਤੀ cricket ਟੀਮ ਦੇ ਕੋਚ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ gautam gambhir ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇੱਕ ਮੇਲ ਹੈ ਜਿਹੜੀ ਉਹ gautam gambhir ਨੂੰ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ ਯੂ. ਤਾਂ gautam gambhir ਦੇ ਵੱਲੋਂ ਦਿੱਲੀ ਦੇ ਇੱਕ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ gautam gambhir ਦੇ ਵੱਲੋਂ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਈਪੀ ਐਡਰੈਸ ਆ ਜਿਹੜਾ ਉਹ ਖੰਗਾਲਿਆ ਜਾ ਰਿਹਾ ਕਿ ਕਿੱਥੋਂ ਇਸ ਮੇਲ ਨੂੰ ਭੇਜਿਆ ਗਿਆ। ਤਾਂ ਭਾਰਤੀ cricket ਟੀਮ ਦੇ ਕੋਚ ਨੇ gautam gambhir, ਜਿਨ੍ਹਾਂ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ ਇਹ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਇੱਕ ਮੇਲ gautam gambhir ਨੂੰ ਭੇਜੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ ਯੂ, ਜਿਸ ਤੋਂ ਬਾਅਦ gautam gambhir ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਉਸ ਸ਼ਿਕਾਇਤ ਦੇ ਜ਼ਰੀਏ gautam gambhir ਨੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ ਵੀ ਕੀਤੀ ਹੈ। ਤਾਂ ਸਾਬਕਾ ਐਮਪੀ ਰਹਿ ਚੁੱਕੇ ਨੇ gautam gambhir, ਤਾਂ ਹੁਣ ਭਾਰਤੀ cricket ਟੀਮ ਦੇ ਕੋਚ ਨੇ, ਜਿਸ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਹੀ pahalgam ਦੇ ਵਿੱਚ ਇੱਕ ਵੱਡਾ ਅੱਤਵਾਦੀ ਹਮਲਾ ਹੁੰਦਾ ਹੈ, ਜਿਸ ਦੇ ਵਿੱਚ ਸਤਾਈ ਸੈਲਾਨੀ ਨੇ ਜਿਹੜੇ ਉਹ ਮਾਰੇ ਜਾਂਦੇ ਨੇ। ਤਾਂ ਹੁਣ ਇੱਕ ਹੋਰ ਜਾਨੋਂ ਮਾਰਨ ਦੀ ਧਮਕੀ ਭਾਰਤੀ cricket ਟੀਮ ਦੇ ਕੋਚ ਨੂੰ ਦਿੱਤੀ ਗਈ ਹੈ। ਇੱਕ ਮੇਲ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਭਾਰਤੀ cricket ਟੀਮ ਦੇ ਕੋਚ gautam gambhir ਨੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਜਦੋਂ ਸ਼ਿਕਾਇਤ ਦਰਜ ਕਰਵਾਈ ਗਈ ਤਾਂ gautam gambhir ਨੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਵੀ ਕੀਤੀ ਹੈ। ਤਾਂ ਦਿੱਲੀ ਦੇ ਥਾਣੇ ਦੇ ਵਿੱਚ ਇਹ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਹੁਣ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਸ ਮੇਲ ਦਾ ਆਈਪੀ ਐਡਰੈਸ ਆ ਜਿਹੜਾ ਉਹ ਪਤਾ ਕੀਤਾ ਜਾ ਰਿਹਾ ਹੈ। ਇਹ ਪਤਾ ਕੀਤਾ ਜਾ ਰਿਹਾ ਕਿ ਕਿਸ ਦੇ ਵੱਲੋਂ ਇਸ ਮੇਲ ਨੂੰ ਭੇਜਿਆ ਗਿਆ। ਹਾਲਾਂਕਿ ਜ਼ਿਕਰਯੋਗ ਹੈ ਕਿ ਆਈਐਸਆਈਐਸ ਦੇ ਵੱਲੋਂ ਇਹ ਮੇਲ ਆ ਜਿਹੜੀ ਉਹ ਕੀਤੀ ਗਈ ਹੈ, ਪਰ ਪੁਲਿਸ ਆ ਜਿਹੜੀ ਉਹ ਪੂਰੇ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕਰ ਰਹੀ ਹੈ। gautam gambhir ਨੇ ਦੂਜੇ ਪਾਸੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਕੀਤੀ ਹੈ।
pahalgam ਹ.ਮਲੇ ਤੋਂ ਬਾਅਦ ਹੁਣ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ gautam gambhir ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇੱਕ ਮੇਲ ਹੈ ਜਿਹੜੀ ਉਹ gautam gambhir ਨੂੰ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ you. ਤਾਂ gautam gambhir ਦੇ ਵੱਲੋਂ ਦਿੱਲੀ ਦੇ ਇੱਕ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ gautam gambhir ਦੇ ਵੱਲੋਂ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਈਪੀ ਐਡਰੈਸ ਆ ਜਿਹੜਾ ਉਹ ਖੰਗਾਲਿਆ ਜਾ ਰਿਹਾ ਕਿ ਕਿੱਥੋਂ ਇਸ ਮੇਲ ਨੂੰ ਭੇਜਿਆ ਗਿਆ। ਤਾਂ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੇ gautam gambhir, ਜਿਨ੍ਹਾਂ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ ਇਹ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਇੱਕ ਮੇਲ gautam gambhir ਨੂੰ ਭੇਜੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ you, ਜਿਸ ਤੋਂ ਬਾਅਦ gautam gambhir ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਉਸ ਸ਼ਿਕਾਇਤ ਦੇ ਜ਼ਰੀਏ gautam gambhir ਨੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ ਵੀ ਕੀਤੀ ਹੈ। ਤਾਂ ਸਾਬਕਾ ਐਮਪੀ ਰਹਿ ਚੁੱਕੇ ਨੇ gautam gambhir, ਤਾਂ ਹੁਣ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੇ, ਜਿਸ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਹੀ pahalgam ਦੇ ਵਿੱਚ ਇੱਕ ਵੱਡਾ ਅੱਤਵਾਦੀ ਹਮਲਾ ਹੁੰਦਾ ਹੈ, ਜਿਸ ਦੇ ਵਿੱਚ ਸਤਾਈ ਸੈਲਾਨੀ ਨੇ ਜਿਹੜੇ ਉਹ ਮਾਰੇ ਜਾਂਦੇ ਨੇ। ਤਾਂ ਹੁਣ ਇੱਕ ਹੋਰ ਜਾਨੋਂ ਮਾਰਨ ਦੀ ਧਮਕੀ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੂੰ ਦਿੱਤੀ ਗਈ ਹੈ। ਇੱਕ ਮੇਲ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ you, ਜਿਸ ਤੋਂ ਬਾਅਦ ਭਾਰਤੀ ਕ੍ਰਿਕਟ ਟੀਮ ਦੇ ਕੋਚ gautam gambhir ਨੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ you, ਜਿਸ ਤੋਂ ਬਾਅਦ ਜਦੋਂ ਸ਼ਿਕਾਇਤ ਦਰਜ ਕਰਵਾਈ ਗਈ ਤਾਂ gautam gambhir ਨੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਵੀ ਕੀਤੀ ਹੈ। ਤਾਂ ਦਿੱਲੀ ਦੇ ਥਾਣੇ ਦੇ ਵਿੱਚ ਇਹ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਹੁਣ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਸ ਮੇਲ ਦਾ ਆਈਪੀ ਐਡਰੈਸ ਆ ਜਿਹੜਾ ਉਹ ਪਤਾ ਕੀਤਾ ਜਾ ਰਿਹਾ ਹੈ। ਇਹ ਪਤਾ ਕੀਤਾ ਜਾ ਰਿਹਾ ਕਿ ਕਿਸ ਦੇ ਵੱਲੋਂ ਇਸ ਮੇਲ ਨੂੰ ਭੇਜਿਆ ਗਿਆ। ਹਾਲਾਂਕਿ ਜ਼ਿਕਰਯੋਗ ਹੈ ਕਿ ਆਈਐਸਆਈਐਸ ਦੇ ਵੱਲੋਂ ਇਹ ਮੇਲ ਆ ਜਿਹੜੀ ਉਹ ਕੀਤੀ ਗਈ ਹੈ, ਪਰ ਪੁਲਿਸ ਆ ਜਿਹੜੀ ਉਹ ਪੂਰੇ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕਰ ਰਹੀ ਹੈ। gautam gambhir ਨੇ ਦੂਜੇ ਪਾਸੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਕੀਤੀ ਹੈ। pahalgam ਹ.ਮਲੇ ਤੋਂ ਬਾਅਦ ਹੁਣ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ gautam gambhir ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇੱਕ ਮੇਲ ਹੈ ਜਿਹੜੀ ਉਹ gautam gambhir ਨੂੰ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ you. ਤਾਂ gautam gambhir ਦੇ ਵੱਲੋਂ ਦਿੱਲੀ ਦੇ ਇੱਕ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ gautam gambhir ਦੇ ਵੱਲੋਂ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਈਪੀ ਐਡਰੈਸ ਆ ਜਿਹੜਾ ਉਹ ਖੰਗਾਲਿਆ ਜਾ ਰਿਹਾ ਕਿ ਕਿੱਥੋਂ ਇਸ ਮੇਲ ਨੂੰ ਭੇਜਿਆ ਗਿਆ। ਤਾਂ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੇ gautam gambhir, ਜਿਨ੍ਹਾਂ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ ਇਹ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਇੱਕ ਮੇਲ gautam gambhir ਨੂੰ ਭੇਜੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ you, ਜਿਸ ਤੋਂ ਬਾਅਦ gautam gambhir ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਉਸ ਸ਼ਿਕਾਇਤ ਦੇ ਜ਼ਰੀਏ gautam gambhir ਨੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ ਵੀ ਕੀਤੀ ਹੈ। ਤਾਂ ਸਾਬਕਾ ਐਮਪੀ ਰਹਿ ਚੁੱਕੇ ਨੇ gautam gambhir, ਤਾਂ ਹੁਣ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੇ, ਜਿਸ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਹੀ pahalgam ਦੇ ਵਿੱਚ ਇੱਕ ਵੱਡਾ ਅੱਤਵਾਦੀ ਹਮਲਾ ਹੁੰਦਾ ਹੈ, ਜਿਸ ਦੇ ਵਿੱਚ ਸਤਾਈ ਸੈਲਾਨੀ ਨੇ ਜਿਹੜੇ ਉਹ ਮਾਰੇ ਜਾਂਦੇ ਨੇ। ਤਾਂ ਹੁਣ ਇੱਕ ਹੋਰ ਜਾਨੋਂ ਮਾਰਨ ਦੀ ਧਮਕੀ ਭਾਰਤੀ cricket ਟੀਮ ਦੇ ਕੋਚ ਨੂੰ ਦਿੱਤੀ ਗਈ ਹੈ। ਇੱਕ ਮੇਲ ਕੀਤੀ ਗਈ ਹੈ, ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਭਾਰਤੀ cricket ਟੀਮ ਦੇ ਕੋਚ gautam gambhir ਨੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਜਦੋਂ ਸ਼ਿਕਾਇਤ ਦਰਜ ਕਰਵਾਈ ਗਈ ਤਾਂ gautam gambhir ਨੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਵੀ ਕੀਤੀ ਹੈ। ਤਾਂ ਦਿੱਲੀ ਦੇ ਥਾਣੇ ਦੇ ਵਿੱਚ ਇਹ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਹੁਣ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਸ ਮੇਲ ਦਾ ਆਈਪੀ ਐਡਰੈਸ ਆ ਜਿਹੜਾ ਉਹ ਪਤਾ ਕੀਤਾ ਜਾ ਰਿਹਾ ਹੈ। ਇਹ ਪਤਾ ਕੀਤਾ ਜਾ ਰਿਹਾ ਕਿ ਕਿਸ ਦੇ ਵੱਲੋਂ ਇਸ ਮੇਲ ਨੂੰ ਭੇਜਿਆ ਗਿਆ। ਹਾਲਾਂਕਿ ਜ਼ਿਕਰਯੋਗ ਹੈ ਕਿ ਆਈਐਸਆਈਐਸ ਦੇ ਵੱਲੋਂ ਇਹ ਮੇਲ ਆ ਜਿਹੜੀ ਉਹ ਕੀਤੀ ਗਈ ਹੈ, ਪਰ ਪੁਲਿਸ ਆ ਜਿਹੜੀ ਉਹ ਪੂਰੇ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕਰ ਰਹੀ ਹੈ। gautam gambhir ਨੇ ਦੂਜੇ ਪਾਸੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਕੀਤੀ ਹੈ। pahalgam ਹਮਲੇ ਤੋਂ ਬਾਅਦ ਹੁਣ ਭਾਰਤੀ cricket ਟੀਮ ਦੇ ਕੋਚ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ gautam gambhir ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇੱਕ ਮੇਲ ਹੈ ਜਿਹੜੀ ਉਹ gautam gambhir ਨੂੰ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ ਯੂ। ਤਾਂ gautam gambhir ਦੇ ਵੱਲੋਂ ਦਿੱਲੀ ਦੇ ਇੱਕ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ gautam gambhir ਦੇ ਵੱਲੋਂ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਈਪੀ ਐਡਰੈਸ ਆ ਜਿਹੜਾ ਉਹ ਖੰਗਾਲਿਆ ਜਾ ਰਿਹਾ ਕਿ ਕਿੱਥੋਂ ਇਸ ਮੇਲ ਨੂੰ ਭੇਜਿਆ ਗਿਆ। ਤਾਂ ਭਾਰਤੀ cricket ਟੀਮ ਦੇ ਕੋਚ ਨੇ gautam gambhir, ਜਿਨ੍ਹਾਂ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ ਇਹ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਇੱਕ ਮੇਲ gautam gambhir ਨੂੰ ਭੇਜੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ ਯੂ, ਜਿਸ ਤੋਂ ਬਾਅਦ gautam gambhir ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਉਸ ਸ਼ਿਕਾਇਤ ਦੇ ਜ਼ਰੀਏ gautam gambhir ਨੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ ਵੀ ਕੀਤੀ ਹੈ। ਤਾਂ ਸਾਬਕਾ ਐਮਪੀ ਰਹਿ ਚੁੱਕੇ ਨੇ gautam gambhir, ਤਾਂ ਹੁਣ ਭਾਰਤੀ cricket ਟੀਮ ਦੇ ਕੋਚ ਨੇ, ਜਿਸ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਹੀ pahalgam ਦੇ ਵਿੱਚ ਇੱਕ ਵੱਡਾ ਅੱਤਵਾਦੀ ਹਮਲਾ ਹੁੰਦਾ ਹੈ, ਜਿਸ ਦੇ ਵਿੱਚ ਸਤਾਈ ਸੈਲਾਨੀ ਨੇ ਜਿਹੜੇ ਉਹ ਮਾਰੇ ਜਾਂਦੇ ਨੇ। ਤਾਂ ਹੁਣ ਇੱਕ ਹੋਰ ਜਾਨੋਂ ਮਾਰਨ ਦੀ ਧਮਕੀ ਭਾਰਤੀ cricket ਟੀਮ ਦੇ ਕੋਚ ਨੂੰ ਦਿੱਤੀ ਗਈ ਹੈ। ਇੱਕ ਮੇਲ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਭਾਰਤੀ cricket ਟੀਮ ਦੇ ਕੋਚ gautam gambhir ਨੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਕਿ ਆਈ ਕਿਲ ਯੂ, ਜਿਸ ਤੋਂ ਬਾਅਦ ਜਦੋਂ ਸ਼ਿਕਾਇਤ ਦਰਜ ਕਰਵਾਈ ਗਈ ਤਾਂ gautam gambhir ਨੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਵੀ ਕੀਤੀ ਹੈ। ਤਾਂ ਦਿੱਲੀ ਦੇ ਥਾਣੇ ਦੇ ਵਿੱਚ ਇਹ ਸ਼ਿਕਾਇਤ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ। ਹੁਣ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਸ ਮੇਲ ਦਾ ਆਈਪੀ ਐਡਰੈਸ ਆ ਜਿਹੜਾ ਉਹ ਪਤਾ ਕੀਤਾ ਜਾ ਰਿਹਾ ਹੈ। ਇਹ ਪਤਾ ਕੀਤਾ ਜਾ ਰਿਹਾ ਕਿ ਕਿਸ ਦੇ ਵੱਲੋਂ ਇਸ ਮੇਲ ਨੂੰ ਭੇਜਿਆ ਗਿਆ। ਹਾਲਾਂਕਿ ਜ਼ਿਕਰਯੋਗ ਹੈ ਕਿ ਆਈਐਸਆਈਐਸ ਦੇ ਵੱਲੋਂ ਇਹ ਮੇਲ ਆ ਜਿਹੜੀ ਉਹ ਕੀਤੀ ਗਈ ਹੈ, ਪਰ ਪੁਲਿਸ ਆ ਜਿਹੜੀ ਉਹ ਪੂਰੇ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕਰ ਰਹੀ ਹੈ। gautam gambhir ਨੇ ਦੂਜੇ ਪਾਸੇ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਕੀਤੀ ਹੈ।
pahalgam ਹ.ਮਲੇ ਤੋਂ ਬਾਅਦ ਹੁਣ ਭਾਰਤੀ cricket ਟੀਮ ਦੇ ਕੋਚ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ gautam gambhir ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇੱਕ ਮੇਲ ਹੈ ਜਿਹੜੀ ਉਹ gautam gambhir ਨੂੰ ਕੀਤੀ ਗਈ ਹੈ। ਉਸ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਆਈ ਕਿਲ you. ਤਾਂ gautam gambhir ਦੇ ਵੱਲੋਂ ਦਿੱਲੀ ਦੇ ਇੱਕ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਸੁਰੱਖਿਆ ਦੀ ਮੰਗ ਆ ਜਿਹੜੀ ਉਹ gautam gambhir ਦੇ ਵੱਲੋਂ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਈਪੀ ਐਡਰੈਸ ਆ ਜਿਹੜਾ ਉਹ ਖੰਗਾਲਿਆ ਜਾ ਰਿਹਾ ਕਿ ਕਿੱਥੋਂ ਇਸ ਮੇਲ ਨੂੰ ਭੇਜਿਆ ਗਿਆ। ਤਾਂ ਭਾਰਤੀ cricket ਟੀਮ ਦੇ ਕੋਚ ਨੇ gautam gambhir, ਜਿਨ੍ਹਾਂ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਆਈਐਸਆਈਐਸ ਦੇ ਵੱਲੋਂ ਇਹ।